ਹਾਂ ਹਾਂ, ਤੂੰ ਹੀ ਲਾਉਣਾ। ਲਓ ਵੀ ਮਿੱਤਰੋ, ਸਵਾਗਤ ਆ ਅੱਜ ਫੇਰ ਨਵੇਂ ਬਲੌਗ ਦੇ ਵਿੱਚ। ਅੱਜ ਤਿੰਨ ਜਾਨਵਰ ਹੋਰ ਲਿਆਂਦੇ ਆ, ਇੱਕ ਘੋੜੀ ਆ, ਇੱਕ ਦੋ ਦੰਦ ਵਛੇਰੀ ਆ ਮਾਰਵਾੜੀ ਲਾਈਨ ਦੀ ਤੇ ਇੱਕ ਨੀਲੀ ਵਛੇਰੀ ਆ। ਇੱਕ ਦੋਸਤੋ, ਰਾਤ ਆਪਾਂ ਟਰੱਕ ਲਾਇਆ ਸੀ, ਟਰੱਕ ਵਿੱਚੋਂ ਇੱਕ ਚੰਬੀਆਂ ਵੱਛੀਆਂ ਲਾਈਆਂ ਸੀ ਦੋ, ਤੇ ਉਹ ਲਾਉਂਦੇ ਆ ਬਾਬੇ ਦੀ ਕਿਰਪਾ ਨਾਲ, ਤੁਹਾਡੇ ਸਾਰਿਆਂ ਦੇ ਪਿਆਰ ਨਾਲ ਜਾਨਵਰ ਸੇਲ ਹੋ ਗਏ ਦੋਨੇ ਚੰਬੀਆਂ ਵੱਛੀਆਂ। ਤੇ ਇੱਕ ਚੰਬੀ ਵੱਛੀ ਉਹਦੀ ਡਿੱਟੋ ਕਾਪੀ ਲਿਆਂਦੀ, ਇੱਕ ਮਾਰਵਾੜੀ ਲਾਈਨ ਦੀ ਲਿਆਂਦੀ ਤੇ ਇੱਕ ਦੂਧੀਆ ਸੰਜਾਫ ਲਿਆਂਦੀ। ਦੂਧੀਆ ਸੰਜਾਫ ਬਰਾਤਾਂ ਵਾਲੇ ਭਰਾਵਾਂ ਦੇ ਕੰਮ ਆਜੂ। ਮੇਟ ਵੀ ਹੋਈ ਹੋਈ ਆ, ਕਿੰਨੇ ਦਿਨ ਮੇਟ ਨੂੰ ਹੋਈ ਨੂੰ ਸਾਰਾ ਦੱਸਾਂ। ਪਹਿਲਾਂ ਤਾਂ ਚੰਬੀ ਵੱਛੀ ਲਾਉਂਦੇ ਆ। ਨੀਲੀ ਚੰਬੀ ਵੱਛੀ, ਤਕਰੀਬਨ ਗਿਆਰਾਂ ਕੁ ਮਹੀਨੇ ਦੇ ਆਸ-ਪਾਸ ਉਮਰ ਹੈ ਜੀ ਇਹਦੀ। ਤੇ ਲਓ ਜੀ, ਚੈੱਕ ਕਰ ਸਕਦੇ ਆ ਕੰਡੀਸ਼ਨ ਤੁਸੀਂ, ਪੂਰੀ ਚੰਗੀ ਕੁਆਲਿਟੀ ਦੀ ਵੱਛੀ, ਪੂਰੀ ਹੈਵੀ। ਆਪਾਂ ਨੂਰੇ ਘੋੜੇ ਦੀ ਦੱਸੀ ਆ ਮਾਲਕਾਂ ਨੇ ਬਾਕਰਪੁਰ ਵਾਲੇ ਦੀ। ਦੇਖੋ ਖੜਨੀ ਖੁੜਨੀ ਬਾ ਕਮਾਲ ਆ, ਪੂਰੇ ਚੰਗੇ ਬਾਡੇ ਬਣਤਰ ਦੀ, ਮਜ਼ਬੂਤੀ ਦੀ, ਨੁਕਰੇ ਬੱਚੇ ਦੇਣ ਵਾਲੀ ਆ। ਦੇਖ ਸਕਦੇ ਹੋ ਤੁਸੀਂ, ਸਾਰਾ ਢਿੱਡ ਢੁੱਡ ਚਿੱਟਾ, ਨੀਲੀ ਚੰਬੀ 'ਚ ਵੀ ਆ ਜਾਂਦੀ, ਕਾਲੇ ਚੰਬਿਆਂ 'ਚ ਵੀ ਆ ਜਾਂਦੀ। ਤੇ ਦੋ ਨੰਬਰ ਤੇ ਆ ਸੰਜਾਫ ਘੋੜੀ ਚੈੱਕ ਕਰੋ, ਦੂਧੀਆ ਸੰਜਾਫ ਘੋੜੀ ਆ ਜੀ। ਭਈਆ ਨਹੀਂ ਆਇਆ, ਇਹਨੂੰ ਮਾੜਾ ਬੰਨ ਕੇ ਇੱਥੇ ਬਾਹਰ ਆ, ਫੜ ਘੋੜੀ ਲਿਆ, ਮੈਨੂੰ ਫੜਾ ਦੇ ਬਾਈ।
ਉਹ ਖਰਾਬ ਕਰੂ।
ਦੂਧੀ ਦੂਧੀਆ ਸੰਜਾਫ ਆ ਘੋੜੀ, ਸੱਠੋਂ ਬਾਹਰ ਹਾਈਟ ਆ ਜੀ। ਚੌਵੀ ਤਰੀਕ ਦੀ ਮੀਟ ਹੋਈ, ਤਕਰੀਬਨ ਅਠਾਰਾਂ ਅਠਾਰਾਂ ਕੁ ਦਿਨ ਹੋ ਗਏ ਮੀਟ ਹੋਈ ਨੂੰ। ਗਰਦਨ ਗੁਰਦਨ ਦਾ ਕੁੰਡ ਦੇਖ ਸਕਦੇ ਆ ਬਰਾਤਾਂ ਲਈ। ਤੇ ਆ ਮਾਰਵਾੜੀ ਘੋੜੇ ਅਲੀਜੇ ਦੀ ਬੱਚੀ ਆ, ਦੋ ਸਵਾ ਦੋ ਸਾਲ ਉਮਰ ਆ ਜੀ। ਮੱਥੇ ਪਤਲਾ ਬਲੇਜ ਆ, ਤਿੰਨ ਪੈਰ ਚਿੱਟੇ ਆ, ਕੁੰਡੀ ਵਾਲਾ ਕੰਨ ਆ ਤੇ ਦਿਲਬਾਗ ਦੀ ਪੋਤੀ ਰਣੀ ਵਾਲੇ ਦੀ ਦੋਸਤੋ, ਅਲੀਜਾ ਘੋੜੇ ਦੀ ਘੋੜੇ ਦੀ ਬੱਚੀ ਆ। ਸੋ ਤਿੰਨ ਜਾਨਵਰ ਆਏ ਆ, ਨੰਬਰ ਕਰ ਲਓ ਨੋਟ: ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।